ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਸਤਿਗੁਰੂ ਜੀ ਨੇ ਬਘੌਰ ਪਹੁੰਚਣਾ। ਕਲੈਤ ਤੋਂ ਚੱਲ ਕੇ ਸ੍ਰੀ ਸਤਿਗੁਰੂ ਜੀ ਬਘੌਰ ਆ ਪੁੱਜੇ। ਸ਼ਹਿਰ ਤੋਂ ਬਾਹਰ ਇੱਕ ਸੁੰਦਰ ਸਥਾਨ ਉੱਤੇ ਸਾਹਿਬਾਂ ਨੇ ਡੇਰਾ ਲਾ ਦਿੱਤਾ। ਸਾਹਿਬਾਂ ਜੀ ਨਾਲ ਸ਼ਸਤਰਧਾਰੀ ਸਿੰਘ ਬਹੁਤ ਸਨ। ਸਤਿਗੁਰੂ ਜੀ ਦਾ ਪ੍ਰਤਾਪ, ਸਿੰਘਾਂ ਦਾ ਰੋਹਬ ਦਬਾਅ ਦੇਖ ਕੇ ਨਗਰ ਵਾਸੀਆਂ ਨੇ ਇਹ ਸੋਚਿਆ ਕਿ ਕੋਈ ਰਾਜਾ ਜਾਂ ਲੁਟੇਰਾ ਸ਼ਹਿਰ ਨੂੰ ਲੁੱਟਣ ਵਾਸਤੇ ਆ ਪੁੱਜਾ ਹੈ, ਕਿਉਂਕਿ ਉਸ ਵੇਲੇ ਐਸਾ ਆਮ ਹੋਇਆ ਕਰਦਾ ਸੀ। ਸ਼ਹਿਰ ਦੇ ਮੁਖੀਏ ਬਘੌਰ ਦੇ ਰਾਣੇ ਪਾਸ ਪੁੱਜੇ। ਉਹ ਰਾਣਾ ਕੁਝ ਸਮਝਦਾਰ ਪੁਰਸ਼ ਸੀ। ਜਦ ਉਸ ਨੇ ਸਾਰਾ ਹਾਲ ਸੁਣਿਆ ਤਾਂ ਉਹ ਇੱਕਦਮ ਜੋਸ਼ ਵਿੱਚ ਨਾ ਆਇਆ ਤੇ ਨਾ ਹੀ ਘਬਰਾਇਆ, ਸਗੋਂ ਗੰਭੀਰ ਜਿਹਾ ਸੋਚਣ ਲੱਗ ਪਿਆ। ਉਸ ਨੇ ਸੋਚਿਆ ਕਿ ਆਪਣੇ ਇੱਕ ਸਲਾਹਕਾਰ ਨੂੰ ਭੇਜ ਕੇ ਉਹ ਪਤਾ ਲਿਆਵੇ ਕਿ ਬਾਹਰੋਂ ਆਉਣ ਵਾਲਾ ਕੌਣ ਹੈ ਤੇ ਉਸ ਦਾ ਮਨੋਰਥ ਕੀ ਹੈ। ਰਾਣੇ ਦਾ ਸਲਾਹਕਾਰ ਬਹੁਤ ਨੇਕ ਤੇ ਸਮਝਦਾਰ ਪੁਰਸ਼ ਸੀ। ਉਹ ਘੋੜੇ ਉੱਤੇ ਚੜ੍ਹ ਕੇ ਝੱਟ ਸਤਿਗੁਰੂ ਜੀ ਦੇ ਡੇਰੇ ਪਹੁੰਚਾ। ਸਤਿਗੁਰੂ ਜੀ ਦੇ ਸਿੱਖਾਂ ਨੇ ਉਸ ਦਾ ਸਵਾਗਤ ਕੀਤਾ। ਜੀ ਆਇਆਂ ਆਖਣ ਪਿੱਛੋਂ ਆਦਰ ਸਤਿਕਾਰ ਕੀਤਾ ਤੇ ਫੇਰ ਪੁੱਛਿਆ ਕਿ ਕਿਵੇਂ ਆਉਣਾ ਹੋਇਆ। ਰਾਣੇ ਦੇ ਸਲਾਹਕਾਰਾਂ ਨੇ ਸਾਰੀ ਗੱਲ ਦੱਸਦਿਆਂ ਹੋਇਆਂ ਕਿਹਾ, ਮੇਰਾ ਨਾਮ ਰਾਮ ਪ੍ਰਸਾਦ ਹੈ। ਮੈਂ ਇਸ ਬਘੌਰ ਸ਼ਹਿਰ ਦੇ ਰਾਣੇ ਦਾ ਸਲਾਹਕਾਰ ਮੰਤਰੀ ਹਾਂ। ਤੁਸਾਂ ਦੇ ਡੇਰੇ ਨੂੰ ਦੇਖਣ ਰਾਣੇ ਨੇ ਸ਼ੱਕ ਪਿਆ ਹੈ ਕਿ ਸ਼ਾਇਦ ਤੁਸੀਂ ਸ਼ਹਿਰ ਨੂੰ ਲੁੱਟਣ ਵਾਸਤੇ ਆਏ ਹੋ। ਰਾਣੇ ਨੇ ਮੈਨੂੰ ਪਤਾ ਕਰਨ ਭੇਜਿਆ ਹੈ। ਮੈਂ ਆਪ ਦੱਸੋ ਕਿ ਆਪ ਦੇ ਆਉਣ ਦਾ ਮਨੋਰਥ ਕੀ ਹੈ? ਇਹ ਡੇਰਾ ਕਿਸ ਸਰਦਾਰ ਦਾ ਹੈ? ਭਾਈ ਧਰਮ ਸਿੰਘ ਨੇ ਮਾਨ ਸਿੰਘ ਨੇ ਮੰਤਰੀ ਨੂੰ ਇਉਂ ਸਮਝਾਇਆ, ਡਰਨ ਵਾਲੀ ਕੋਈ ਗੱਲ ਨਹੀਂ। ਇਹ ਡੇਰਾ ਸਤਿਗੁਰੂ ਗੋਬਿੰਦ ਸਿੰਘ ਜੀ ਦਾ ਹੈ, ਜਿਨ੍ਹਾਂ ਦੇ ਪਿਤਾ ਨੂੰ ਕਦੀ ਹਿੰਦੂ ਜਾਤੀ ਦੀ ਰੱਖਿਆ ਬਦਲੇ ਬਾਦਸ਼ਾਹ ਔਰੰਗਜ਼ੇਬ ਨੇ ਸ਼ਹੀਦ ਕਰਾ ਕਰ ਦਿੱਤਾ ਸੀ। ਸਤਿਗੁਰੂ ਨਾਨਕ ਦੇਵ ਜੀ ਦੀ ਗੁਰਤਾ ਗੱਦੀ ਦੇ ਦਸਵੇਂ ਪਾਤਸ਼ਾਹ ਹਨ। ਅਮਨ ਪਿਆਰ ਤੇ ਦੇਸ਼ ਭਲਾਈ, ਹਿੰਦੂ ਧਰਮ, ਸੱਭਿਅਤਕ, ਮੰਦਰਾਂ ਅਤੇ ਨਿਰਬਲ ਮਜ਼ਲੂਮਾਂ ਦੀ ਰੱਖਿਆ ਕਰਨ ਦਾ ਆਪ ਦਾ ਜੀਵਨ ਨਿਸ਼ਾਨਾ ਹੈ। ਆਪ ਜਗਤ ਦੇ ਭਲੇ ਵਾਸਤੇ ਪ੍ਰਗਟ ਹੋਏ ਹਨ। ਬ੍ਰਹਮ ਸ਼ਕਤੀਆਂ ਆਪ ਦੇ ਪਾਸ ਹਨ। ਰਿੱਧੀਆਂ ਸਿੱਧੀਆਂ ਤੇ ਨੌ ਨਿਧੀਆਂ ਚਰਨ ਸੇਵਾ ਕਰਦੀਆਂ ਹਨ। ਸਾਹਿਬਾਂ ਦੇ ਦਰਸ਼ਨ ਕੀਤਿਆਂ ਭੁੱਖ ਲੱਥਦੀ ਹੈ। ਜਿਹੜਾ ਕਰ ਲਵੇ ਉਹ ਭਵਜਲ ਤੋਂ ਪਾਰ ਹੋ ਜਾਂਦਾ ਹੈ। ਬਾਣੀ ਤੇ ਗੁਰਮਤਿ ਦਾ ਪ੍ਰਚਾਰ ਕਰਦੇ ਹਨ। ਦੇਸ਼ ਦੇ ਧਰਮ ਦੀ ਖਾਤਰ ਪਰਿਵਾਰ ਵਾਰ ਚੁੱਕੇ ਹਨ।
ਆਪ ਦਾ ਜੀਵਨ ਹੀ ਕੌਮ ਵਾਸਤੇ ਹੈ। ਬਾਦਸ਼ਾਹ ਔਰੰਗਜ਼ੇਬ ਨੂੰ ਮਿਲਣ ਵਾਸਤੇ ਦੱਖਣ ਨੂੰ ਜਾ ਰਹੇ ਹਨ। ਕਿਸੇ ਨਾਲ ਵੈਰ ਨਹੀਂ, ਕਿਸੇ ਨੂੰ ਲੁੱਟਣ, ਡਰਾਉਣ, ਧਮਕਾਉਣ ਦੀ ਇੱਛਾ ਨਹੀਂ। ਕੰਗਲੇ ਤੇ ਰਾਣੇ ਸੇਵਾ ਕਰਦੇ ਹਨ। ਕਿਸੇ ਪ੍ਰਕਾਰ ਦੀ ਚਿੰਤਾ ਨਾ ਕਰੋ। ਭਰਮ ਵਿੱਚ ਆਏ ਕੋਈ ਵਾਧਾ ਨਾ ਹੋਵੇ, ਆਪ ਸਾਹਿਬਾਂ ਦੇ ਦਰਸ਼ਨ ਕਰ ਜਾਵੋ। ਮੰਤਰੀ ਦੀ ਤਸੱਲੀ ਹੋ ਗਈ। ਭਾਵੇਂ ਉਸਦੇ ਹਿਰਦੇ ਵਿੱਚ ਪਹਿਲਾਂ ਵੀ ਕੋਈ ਭੈਅ ਨਹੀਂ ਸੀ, ਫਿਰ ਤਾਂ ਉੱਕਾ ਹੀ ਨਾ ਰਿਹਾ। ਸਿੰਘਾਂ ਦੇ ਦਰਸ਼ਨ ਕਰਕੇ ਤੇ ਮਿੱਠੇ ਬਚਨ ਸੁਣ ਕੇ ਨਿਹਾਲ ਹੋ ਗਿਆ। ਭਾਈ ਧਰਮ ਸਿੰਘ ਤੇ ਹਰਦਿੱਤ ਸਿੰਘ ਜੀ ਉਸ ਨੂੰ ਸਤਿਗੁਰੂ ਜੀ ਪਾਸ ਲੈ ਗਏ। ਉਸ ਨੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਮਰਯਾਦਾ ਅਨੁਸਾਰ ਕੁਝ ਮੋਹਰਾਂ ਭੇਟਾ ਕੀਤੀਆਂ। ਸਤਿਗੁਰੂ ਜੀ ਦੇ ਇਲਾਹੀ ਨੂਰ ਵਾਲੇ ਚਿਹਰੇ ਨੂੰ ਵੇਖ ਕੇ ਉਹ ਪ੍ਰਸੰਨ ਹੋ ਗਿਆ। ਉਹਦੇ ਮਨ ਨੂੰ ਪੱਕਾ ਭਰੋਸਾ ਹੋ ਗਿਆ ਕਿ ਸਤਿਗੁਰੂ ਜੀ ਵਿਸ਼ਨੂੰ ਅਵਤਾਰ ਹਨ। ਜੋ ਸਿੱਖ ਕਹਿੰਦੇ ਹਨ, ਸੱਚ ਹੈ। ਮੰਤਰੀ ਨੇ ਆਪ ਹੀ ਦੱਸ ਦਿੱਤਾ ਕਿ ਉਹ ਕਿਉਂ ਆਇਆ ਹੈ। ਉਸਨੇ ਬਿਆਨ ਉਸ ਦੇ ਬਿਆਨਾਂ ਨੂੰ ਸੁਣ ਕੇ ਸਤਿਗੁਰੂ ਜੀ ਨੇ ਫਰਮਾਇਆ, ਰਾਣਾ ਜੀ ਨੂੰ ਕਹਿਣ ਕਹਿਣਾ ਚਿੰਤਾ ਨਾ ਕਰਨ, ਅਸਾਂ ਦਾ ਕਿਸੇ ਨਾਲ ਵੈਰ ਨਹੀਂ, ਅਸੀਂ ਤਾਂ ਜ਼ੁਲਮ ਦੀ ਜ਼ੁਲਮ ਦੇ ਵੈਰੀ ਹਾਂ। ਜੋ ਪਰਜਾ ਪਾਲਕ ਹੈ, ਜਿਹੜਾ ਧਰਮ ਕਰਮ ਕਰਦਾ ਹੈ, ਜਿਹੜਾ ਮਨੁੱਖ ਜਾਤੀ ਦੀ ਸੇਵਾ ਕਰਦਾ ਹੈ, ਉਹ ਅਸਾਂ ਦਾ ਮਿੱਤਰ ਹੈ। ਮੰਤਰੀ ਮੱਥਾ ਵੇਖ ਕੇ ਚਲਿਆ ਗਿਆ ਮੱਥਾ ਵੇਖ ਕੇ ਚਲਿਆ ਗਿਆ। ਉਸ ਨੇ ਰਾਣੇ ਨੂੰ ਸਾਰੀ ਵਾਰਤਾ ਕਹੀ। ਰਾਜਾ ਸੁਣ ਕੇ ਬਹੁਤ ਪ੍ਰਸੰਨ ਹੋਇਆ। ਉਸੇ ਵੇਲੇ ਫੈਸਲਾ ਕੀਤਾ ਕਿ ਉਹ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਜ਼ਰੂਰ ਆਵੇਗਾ। ਜੋ ਐਸੇ ਮਹਾਂਪੁਰਖ ਹਨ ਤਾਂ ਸੇਵਾ ਕਰੇਗਾ। ਰਾਣਾ ਸਾਹਿਬ ਪ੍ਰਤਾਪ ਨੇ ਪੂਰੀ ਤਿਆਰੀ ਕੀਤੀ। ਕੁਝ ਬਸਤਰ ਤੇ ਕੁਝ ਨਗਦੀ ਮੋਹਰਾਂ ਲੈ ਕੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ। ਉਸ ਨੇ ਦਰਸ਼ਨ ਕੀਤੇ। ਦਰਸ਼ਨ ਕਰਕੇ ਨਿਹਾਲ ਹੋਇਆ। ਗੱਲਾਂ ਬਾਤਾਂ ਵਿੱਚ ਉਸ ਦੇ ਮਨ ਸਤਿਗੁਰੂ ਜੀ ਦੇ ਚਰਨਾਂ ਦਾ ਭੌਰਾ ਬਣ ਗਿਆ। ਉਸ ਨੇ ਸਾਹਿਬਾਂ ਨੂੰ ਕਿਹਾ ਕਿ ਸਾਹਿਬਾਂ ਉਸਦੇ ਰਾਜ ਭਵਨ ਵਿੱਚ ਚਰਨ ਪਾਉਣ ਤੇ ਨਿਹਾਲ ਕਰਨ। ਸਤਿਗੁਰੂ ਜੀ ਨੇ ਬੇਨਤੀ ਮੰਨ ਲਈ। ਰਾਣੇ ਨੇ ਦੋ ਵਾਰ ਸੰਗਤ ਨੂੰ ਪ੍ਰਸ਼ਾਦਾ ਛਕਾਇਆ। ਰਾਣਾ ਸਾਹਿਬ ਪ੍ਰਤਾਪ ਸ਼ਿਕਾਰ ਦਾ ਬਹੁਤ ਪ੍ਰੇਮੀ ਸੀ। ਉਸ ਨੇ ਸਤਿਗੁਰੂ ਜੀ ਅੱਗੇ ਇੱਛਾ ਪ੍ਰਗਟ ਕੀਤੀ ਕਿ ਸਾਹਿਬਾਂ ਉਸਦੇ ਨਾਲ ਸ਼ਿਕਾਰ ਨੂੰ ਜਾਣ। ਕਹਿੰਦੇ ਹਨ ਕਿ ਜਦੋਂ ਜੰਗਲ ਵਿੱਚ ਜਾ ਕੇ ਸਾਹਿਬ ਪ੍ਰਤਾਪ ਨੇ ਸਤਿਗੁਰੂ ਜੀ ਤੀਰ ਚਲਾਉਂਦੇ ਦੇਖੇ ਤਾਂ ਬਹੁਤ ਹੀ ਮੁਗਧ ਹੋ ਗਿਆ। ਉਸ ਨੇ ਫੈਸਲਾ ਕੀਤਾ ਕਿ ਉਹ ਜ਼ਰੂਰ ਸਤਿਗੁਰੂ ਜੀ ਪਾਸੋਂ ਧਨੁਖ ਬਾਣੀ ਦੀ ਵਿੱਦਿਆ ਸਿੱਖੇਗਾ। ਸਤਿਗੁਰੂ ਜੀ ਨੇ ਕੁਝ ਦਿਨ ਬਗੌਰ ਰਹਿਣ ਦਾ ਫੈਸਲਾ ਕਰ ਲਿਆ। ਰਾਣੇ ਦੀ ਸ਼ਰਧਾ ਭਗਤੀ ਨੇ ਨੇ ਮਜਬੂਰ ਕੀਤਾ, ਉਹ ਇਲਾਕੇ ਵਿੱਚ ਸਿੱਖੀ ਵਧਣ ਲੱਗੀ।
ਔਰੰਗਜ਼ੇਬ ਦੀ ਮੌਤ ਤੇ ਤਖ਼ਤ ਵਾਸਤੇ ਪੁੱਤਰਾਂ ਦੀ ਲੜਾਈ। ਮਨੁੱਖ ਭਾਵੇਂ ਕੰਗਾਲਾ ਹੋਵੇ ਜਾਂ ਰਾਜਾ, ਗੁਰੂ ਹੋਵੇ ਜਾਂ ਅਵਤਾਰ, ਰਿਖੀ ਜਾਂ ਪਹਿਲਵਾਨ, ਉਸ ਦੇ ਪੰਜ ਭੂਤਿਕ ਸਰੀਰ ਨੇ ਇੱਕ ਦਿਨ ਜ਼ਰੂਰ ਨਸ਼ਟ ਹੋਣਾ ਹੈ। ਦੁਨੀਆ ਵਿੱਚ ਅਮਰ ਰਹਿਣੇ ਹਨ ਮਨੁੱਖ ਦੇ ਕਰਮ। ਜੇ ਉਹ ਸ਼ੁਭ ਹਨ ਤਾਂ ਨਾਮ ਦੀ ਸ਼ੋਭਾ ਹੈ, ਜੇ ਕਰਮ ਮਾੜੇ ਹਨ ਤਾਂ ਬਦਨਾਮੀ ਹੁੰਦੀ ਹੈ। ਜੋ ਆਇਆ ਸੋ ਤੁਰ ਗਿਆ। ਆਖ਼ਰ ਇਹ ਹੀ ਹੁੰਦਾ ਹੈ ਕਿ ਹਰ ਇੱਕ ਨੂੰ ਕਾਲ ਖਾ ਜ਼ਰੂਰ ਜਾਂਦਾ ਹੈ। ਔਰੰਗਜ਼ੇਬ ਅਠਾਸੀ ਸਾਲ ਦੀ ਉਮਰ ਦਾ ਹੋ ਚੁੱਕਾ ਸੀ। ਜਿਉਂ-ਜਿਉਂ ਉਹ ਬੁੱਢਾ ਹੁੰਦਾ ਜਾਂਦਾ ਸੀ, ਤਿਉਂ-ਤਿਉਂ ਜੀਵਨ ਦੇ ਰਾਜਸੀ ਝਮੇਲੇ ਵਧਦੇ ਜਾਂਦੇ ਸਨ, ਕਿਉਂਕਿ ਉਸ ਦੀ ਰਾਜਸੀ ਪਾਲਿਸੀ ਵਿਤਕਰੇ ਵਾਲੀ ਸੀ। ਹਿੰਦੂ ਤੇ ਗ਼ੈਰ-ਮੁਸਲਮਾਨ ਪਰਜਾ ਨੂੰ ਸੁਖੀ ਤੇ ਖੁਸ਼ਹਾਲ ਜਿਊਣ ਦਾ ਹੁਕਮ ਨਹੀਂ ਸੀ। ਹਿੰਦੂ ਤੇ ਹਮਦਰਦ ਮਰਹੱਟੇ ਰਾਜਪੂਤ ਤੇ ਸਤਿਗੁਰੂ ਜੀ ਦੇ ਸਿੱਖ ਜ਼ੁਲਮ ਭਰੀ ਪਾਲਿਸੀ ਦੇ ਵਿਰੁੱਧ ਰਹਿੰਦੇ ਸਨ। ਇੱਕ ਪਾਸਿਓਂ ਮੁਗ਼ਲ ਫ਼ੌਜ ਦਬਾਉਂਦੀਆਂ ਸਨ ਤਾਂ ਦੂਸਰੇ ਪਾਸੇ ਬਗਾਵਤ ਹੋ ਜਾਂਦੀ ਸੀ। ਮਥੁਰਾ ਦੇ ਚੌਗਿਰਦੇ ਜਾਟ ਹੀ ਜਾਟ ਹੀ ਸਾਹ ਨਹੀਂ ਸਨ ਲੈਣ ਦਿੰਦੇ, ਜਿਨ੍ਹਾਂ ਦੇ ਮੰਦਰਾਂ ਨੂੰ ਢਾਹ ਢੇਰੀ ਕਰ ਦਿੱਤਾ ਗਿਆ ਸੀ। ਸੰਨ ਸਤਾਰਾਂ ਸੌ ਛੇ ਈਸਵੀ ਵਿੱਚ ਔਰੰਗਜ਼ੇਬ ਦੱਖਣ ਨੂੰ ਤੁਰ ਗਿਆ। ਦੱਖਣ ਵਿੱਚ ਭਾਰੀ ਬਗਾਵਤ ਸੀ। ਉਮਰ ਸੀ ਵਡੇਰੀ, ਨਾਲ ਹੀ ਉਸ ਦੇ ਪਾਪ ਉਹਦੇ ਸਾਹਮਣੇ ਨੰਗੇ ਨਾਚ ਕਰਨ ਲੱਗੇ। ਕਾਲ ਡਰਾਉਣ ਲੱਗਾ। ਕਾਲ ਦੀ ਕਰੂਪ ਸੂਰਤ ਵੇਖ ਕੇ ਉਹ ਸੁੱਤਾ ਪਿਆ, ਜਾਗਦਾ, ਲੇਟਿਆ ਹੋਇਆ ਭੈ-ਭੀਤ ਹੋ ਜਾਇਆ ਕਰਦਾ। ਉਸ ਨੂੰ ਗਿਆਨ ਹੋ ਗਿਆ ਕਿ ਉਸ ਨੇ ਜ਼ਰੂਰ ਮਰ ਜਾਣਾ ਹੈ, ਕੋਈ ਸ਼ਕਤੀ ਉਸ ਨੂੰ ਬਚਾ ਨਹੀਂ ਸਕਦੀ। ਮਰਨਾ ਨੇੜੇ ਆਇਆ ਦੇਖ ਕੇ ਉਸ ਨੇ ਇਹ ਨਹੀਂ ਸੋਚਿਆ ਕਿ ਉਹ ਖ਼ੁਦਾ ਨੂੰ ਯਾਦ ਕਰੇ, ਕੀਤੇ ਪਾਪਾਂ ਤੋਂ ਤੋਬਾ ਕਰੇ, ਸਗੋਂ ਲੱਗਾ ਉਲਟੀਆਂ ਸੋਚਾਂ ਸੋਚਣ। ਉਹ ਸੋਚਾਂ ਸਨ, ਮੈਂ ਆਪਣੇ ਬਾਪ ਨੂੰ ਕੈਦ ਕਰਕੇ ਤੇ ਵੱਡੇ ਭਰਾ ਨੂੰ ਮਾਰ ਕੇ ਰਾਜ-ਤਖ਼ਤ ਪ੍ਰਾਪਤ ਕੀਤਾ ਸੀ। ਕੀ ਮੇਰੇ ਪੁੱਤਰ ਵੀ ਇਸੇ ਤਰ੍ਹਾਂ ਨਹੀਂ ਕਰਨਗੇ? ਕੀ ਇਹ ਕੀ ਲੜਾਈਆਂ ਲੜ ਕੇ ਮਾਰੇ ਜਾਣਗੇ? ਜੇ ਇਹ ਆਪਸ ਵਿੱਚ ਲੜ ਪਏ ਤਾਂ ਮੁਗ਼ਲ ਰਾਜ ਦਾ ਅੰਤ ਹੋ ਜਾਵੇਗਾ। ਹਰ ਪਾਸੇ ਬਗਾਵਤ ਹੀ ਬਗਾਵਤ ਹੈ। ਹਿੰਦੂ ਮੁਗ਼ਲ ਦਾ ਦੁਸ਼ਮਣ ਹੈ। ਇਸ ਤਰ੍ਹਾਂ ਦੀਆਂ ਵਿਚਾਰਾਂ ਕਰਦਾ ਰਿਹਾ।
ਅੱਜ ਔਰੰਗਜ਼ੇਬ ਐਸੀਆਂ ਸੋਚਾਂ ਵਿੱਚ ਹੀ ਸੀ ਕਿ ਸਤਿਗੁਰੂ ਗੋਬਿੰਦ ਸਿੰਘ ਜੀ ਦੀ ਫਤਿਹ ਦੀ ਚਿੱਠੀ ਉਸ ਨੂੰ ਮਿਲ ਗਈ। ਉਹ ਚਿੱਠੀ ਨਹੀਂ ਸੀ, ਉਹ ਤਾਂ ਕਾਲ ਦਾ ਸੁਨੇਹਾ ਸੀ, ਫਤਿਹਨਾਮਾ, ਜਿਸ ਨੇ ਉਹਦੀ ਆਤਮਾ ਨੂੰ ਹਲੂਣਿਆ, ਉਹਦੇ ਦਿਮਾਗ ਨੂੰ ਹੋਸ਼ ਦਾ ਟੀਕਾ ਟੀਕਾ ਕੀਤਾ। ਉਸ ਨੂੰ ਮੌਤ ਯਾਦ ਆ ਗਈ। ਉਹਦੀ ਪਾਪੀ ਆਤਮਾ ਡੋਲ ਗਈ। ਰੰਗ ਔਰੰਗਾਬਾਦ ਵਿੱਚ ਹੀ ਮੌਤ ਦੇ ਮੰਜੇ ਉੱਤੇ ਉਸਨੇ ਆਪਣੇ ਪੁੱਤਰਾਂ ਵੱਲੋਂ ਚਿੱਠੀਆਂ ਲਿਖੀਆਂ। ਉਸਨੇ ਆਪਣੇ ਪੁੱਤਰ ਆਜ਼ਮ ਨੂੰ ਲਿਖਿਆ, ਬੁਢੇਪਾ ਆ ਗਿਆ ਹੈ, ਕਮਜ਼ੋਰੀ ਜ਼ੋਰ ਫੜ ਗਈ ਹੈ, ਸ਼ਕਤੀ ਅੱਜ ਮੇਰੀਆਂ ਪਾਲਸੀਆਂ ਨੂੰ ਛੱਡ ਗਈ ਹੈ। ਇਸ ਜਗਤ ਵਿੱਚ ਹੁਣ ਹੋਰ ਲੜਾਈਆਂ ਲੜਨ ਦਾ ਹੌਸਲਾ ਨਹੀਂ ਰਿਹਾ। ਇਸ ਜਗਤ ਵਿੱਚ ਮੈਂ ਇਕੱਲਾ ਆਇਆ ਸਾਂ ਤੇ ਇਕੱਲਾ ਹੀ ਜਾ ਰਿਹਾ ਹਾਂ। ਮੈਨੂੰ ਇਹ ਚੇਤੇ ਨਹੀਂ ਮੈਂ ਕੀ ਹਾਂ ਤੇ ਕੀ ਕਰਦਾ ਰਿਹਾ ਹਾਂ। ਮੇਰਾ ਕਰਮਾਂ ਦਾ ਹਿਸਾਬ ਕੀਤਾ ਜਾਵੇ। ਆ ਆਜ਼ਮ, ਅੱਜ ਮੈਨੂੰ ਪਤਾ ਲੱਗਾ, ਪੂਰਾ ਗਿਆਨ ਹੋਇਆ ਕਿ ਮੈਂ ਜੋ ਕੁਝ ਕਰਦਾ ਰਿਹਾ ਹਾਂ ਉਹ ਖੁਦਾ ਦੀ ਪੂਜਾ ਨਹੀਂ। ਸ੍ਰੀ ਸਤਿਗੁਰੂ ਜੀ ਦੇ ਜ਼ਫ਼ਰਨਾਮੇ ਨੇ ਮੈਨੂੰ ਸੂਝ ਦਿੱਤੀ ਹੈ। ਮੈਂ ਦੇਸ਼ ਦੇ ਲੋਕਾਂ ਭਲਾਈ ਵਾਸਤੇ ਕੁਝ ਨਹੀਂ ਕਰਦਾ ਰਿਹਾ। ਮੇਰੀ ਸਾਰੀ ਉਮਰ ਪਾਪਾਂ ਦੇ ਕਾਰਨ ਭੰਗ ਦੇ ਭਾੜੇ ਗੁਜ਼ਰੀ ਹੈ। ਕਿਸੇ ਨੂੰ ਨੁਕਸਾਨ ਜ਼ਰੂਰ ਹੋਇਆ ਹੈ, ਪਰ ਲਾਭ ਕੌਡੀ ਦਾ ਨਹੀਂ ਹੋਇਆ। ਮੇਰਾ ਪ੍ਰਭੂ ਖੁਦਾ ਮੇਰੇ ਘਰ ਸੀ, ਪਰ ਮੇਰੀਆਂ ਅੱਖਾਂ ਉੱਤੇ ਤਅੱਸਬ ਦੀ ਪੱਟੀ ਬੱਝੀ ਹੋਣ ਕਰਕੇ ਮੈਨੂੰ ਨਜ਼ਰ ਕੁਝ ਨਹੀਂ ਆਇਆ, ਪਛਾਣ ਨਹੀਂ ਸਕਿਆ, ਜਾਣ ਨਹੀਂ ਸਕਿਆ। ਮੈਨੂੰ ਅਫ਼ਸੋਸ ਹੈ, ਵੱਡਾ ਅਫ਼ਸੋਸ। ਜ਼ਿੰਦਗੀ ਇੱਕ ਚੱਲਦੀ ਨਦੀ ਵਾਂਗ ਹੈ, ਜਿਹੜਾ ਦਿਹਾੜਾ ਬੀਤ ਗਿਆ ਉਹ ਮੁੜ ਕੇ ਨਹੀਂ ਆਉਣਾ। ਹੁਣ ਭਵਿੱਖ ਵਿੱਚ ਮੈਨੂੰ ਕੋਈ ਆਸ ਨਹੀਂ ਰਹੀ ਕਿ ਮੈਂ ਕਿਸੇ ਤਰ੍ਹਾਂ ਵੀ ਜੀਵਨ ਸੁਧਾਰਨ ਬਦਲੇ ਕੁਝ ਕਰ ਸਕਾਂ, ਕਿਉਂਕਿ ਮੌਤ ਦੇ ਮੰਜੇ 'ਤੇ ਪਿਆ ਹਾਂ, ਮੇਰੀ ਸ਼ਕਤੀ ਦਾ ਤਾਪ ਉਤਰ ਗਿਆ ਹੈ। ਹੁਣ ਤਾਂ ਮਿਰਤ ਮਾਸ ਤੇ ਹੱਡੀਆਂ ਹੀ ਹਨ। ਜਿਉਂ-ਜਿਉਂ ਮੈਂ ਮੰਜੇ 'ਤੇ ਬੈਠਾ ਰਿਹਾ ਤਾਂ ਤਿਉਂ-ਤਿਉਂ ਫੌਜੀ ਹੈਰਾਨ ਤੇ ਮਾਯੂਸ ਹੋ ਰਹੇ ਹਨ। ਉਹਨਾਂ ਕੋਲ ਖੁਦਾ ਮੈਨੂੰ ਵਿਛੋੜ ਰਿਹਾ ਹੈ। ਅੱਜ ਮੇਰੇ ਹਿਰਦੇ ਨੂੰ ਚੈਨ ਨਹੀਂ, ਮੈਂ ਪਾਗਲ ਹੋ ਰਿਹਾ ਹਾਂ। ਬੇਟਾ, ਮੈਂ ਸੱਚ ਆਖਦਾ ਹਾਂ ਕਿ ਅੱਜ ਮੈਂ ਆਪਣੇ ਨਾਲ ਆਪਣੇ ਪਾਪਾਂ ਦੀ ਭਾਰੀ ਗੰਢੜੀ ਲਿਜਾ ਰਿਹਾ ਹਾਂ। ਮੈਂ ਨਹੀਂ ਜਾਣਦਾ ਇਸ ਪਾਪਾਂ ਦੀ ਗੰਢੜੀ ਦੇ ਕਾਰਨ ਪਤਾ ਨਹੀਂ ਕੀ ਸਜ਼ਾ ਮਿਲੇ। ਮੈਂ ਜੋ ਭੁੱਲਾਂ ਕੀਤੀਆਂ ਹਨ, ਉਹਨਾਂ ਨੂੰ ਚੇਤੇ ਕਰ ਰਿਹਾ ਹਾਂ। ਛੇਤੀ ਪੁੱਜੋ, ਮੇਰੀ ਜੀਵਨ ਬੇੜੀ ਮੌਤ ਪਾਣੀ ਉੱਤੇ ਡਾਵਾਂ-ਡੋਲ। ਇੱਥੋਂ ਸਮਾਪਤ ਕਰਦੇ ਹਾਂ।